ਕੇਜਰੀਵਾਲ ਦੇ ਖਿਲਾਫ, ਭਗਵੰਤ ਦੇ, ਅਮਨ ਦੇ ਤੇ ਆ ਹਰਪਾਲ ਚੀਮੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ, ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ ਕੇਸ ਰਜਿਸਟਰ ਕਰ ਦਿੱਤਾ। ਆ ਫੜੀਏ। ਪਹਿਲੇ ਤੇ ਸਵੇਰੇ ਆ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰ, ਤੁਹਾਨੂੰ ਸਾਰਿਆਂ ਦੇ ਕੈਮਰਿਆਂ ਵਿੱਚ ਆ ਜੇ। FIR ਦਰਜ ਹੋ ਗਈ ਦੋਨਾਂ ਤੇ। ਸੈਕਸ਼ਨ 336(4) ਭਾਰਤੀ ਨਿਆਇ ਸੰਹਿਤਾ, ਦੂਸਰੀ ਹੈ 356, ਤੀਸਰਾ ਹੈ ਭਾਰਤੀ ਨਿਆਇ ਸੰਹਿਤਾ 61/2। ਤੋ ਇਹਨਾਂ ਤੇ FIR ਦਰਜ ਹੋ ਕੇ ਹੁਣ ਇਹਨਾਂ ਦਾ
ਕਿਸ ਕਿਸ ਤੇ ਹੋਈ ਹੈ ਸਰ?
ਅਮਨ ਅਰੋੜੇ ਤੇ ਤੇ ਹਰਪਾਲ ਚੀਮੇ ਤੇ, ਤੇ ਬਾਕੀਆਂ ਤੇ ਵੀ ਹੋਏਗੀ। ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ, ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੈਂਡਲਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ। ਜਿਨ੍ਹਾਂ ਜਿਨ੍ਹਾਂ ਨੇ ਫਰਜ਼ੀ ਇਨਫੋਰਮੇਸ਼ਨ, ਸਾਡਾ ਵੀਡੀਓ ਡਾਕਟਰ ਕੀਤਾ, ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ, ਸੋ that ਇਹ ਬੰਦੇ ਬਣ ਜਾਣ, ਇਹ ਫਰਾਡ ਕਰਨਾ ਬੰਦ ਕਰ ਦੇਣ। ਹੁਣ ਨੰਬਰ 2, ਸਾਰਿਆਂ ਨਾਲੋਂ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ, ਕੱਲ 11 ਮਿੰਟ ਚ ਸੈਸ਼ਨ ਓਵਰ ਕਰ ਦਿੱਤਾ। 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਨੂੰ। ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਅਦਬੀਆਂ ਦੇ ਉੱਤੇ, ਇੰਨੀ ਅਨਪ੍ਰਿਪੇਅਰਡ ਸਰਕਾਰ ਮੈਂ ਨਹੀਂ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਹੈ ਨਹੀਂ ਜੀ, ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ। ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਜੀ। ਇਹ ਫਰਜ਼ੀ ਵੇਖੋ, ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ। ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਕੀ। ਫਿਰ ਤੁਸੀਂ ਵੇਖੋ, ਉੱਥੇ ਸੰਜੇ ਵਰਮੇ ਦੀ ਡੈਥ ਹੁੰਦੀ ਹੈ, ਅਬੋਹਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ। ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ। ਇਮੀਡੀਏਟਲੀ ਇਹ ਵਿਖਾਉਣ ਵਾਸਤੇ, ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ, ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ 2 ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਜਿਹੜੀ ਕੀਤੀ ਜਾ ਰਹੀ ਹੈ, ਉਹਦੇ ਤੇ ਚਰਚਾ ਕੀਤੀ ਜਾਏ। ਇਹਨਾਂ ਨੇ ਇਮੀਡੀਏਟਲੀ ਇੱਕ ਐਨਕਾਊਂਟਰ ਵਿਖਾ ਦਿੱਤਾ, ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ। ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆਂ ਚੱਲ ਰਹੀਆਂ ਸਨ, ਸੰਜੇ ਵਰਮੇ ਦਾ ਵੀ ਨਾਂ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ। ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ, ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਅਜੇ ਬਾਅਦ ਚ ਹੀ ਪਤਾ ਲੱਗੇਗਾ। ਉਹੀ ਗੱਲ ਸਾਬਤ ਹੋ ਰਹੀ ਹੈ।
ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ, ਏਡੀਜੀਪੀ ਇੱਥੋਂ ਜਾਂਦੇ ਨੇ, ਡੀਆਈਜੀ, ਐਸਐਸਪੀ ਬੈਠਦੇ ਨੇ। ਅੱਧੇ ਘੰਟੇ 'ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗ, ਪਹਿਲੇ ਕਹਿੰਦੇ ਕਿ ਬੰਦੇ ਅਸੀਂ ਫੜੇ ਨੇ, ਅੱਧੇ ਘੰਟੇ 'ਚ ਕਹਿੰਦੇ ਐਨਕਾਊਂਟਰ ਹੋ ਗਿਆ। ਐਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ, ਕਹਿੰਦੇ ਕਿ ਜਦੋਂ ਅਸੀਂ ਆਰਮਸ ਦੀ, ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ, ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੋਣਾਂ ਦਾ ਕਤਲ ਹੋਇਆ, ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ, ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ, ਉਹ ਸਾਡੇ ਤੇ ਫਾਇਰ ਕਰਦੇ, ਸਾਡੀ ਕਸਟਡੀ 'ਚ ਦੋ ਬੰਦੇ ਮਾਰੇ ਜਾਂਦੇ। ਇਹ ਪੰਜਾਬ ਪੁਲਿਸ ਦੀ ਮੁਤੈਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਨੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ 'ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣ ਇਹਨਾਂ ਨੂੰ, ਤੇ ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਹਾਲਾਤ ਕੀ ਨੇ। ਮੈਂ ਅੱਜ ਡਿਮਾਂਡ ਕਰਾਂਗਾ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋਲੋਂ ਕਿ ਇੱਥੇ ਆ, ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ, ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ। ਤੁਸੀਂ ਜਵਾਬਦੇਹ ਹੋ। ਇਹ ਫਰਜ਼ੀ ਕੰਮਾਂ ਨਾਲ, ਇਹ ਫਰਾਡ ਦੇ ਨਾਲ ਕਿੰਨਾ ਚਿਰ ਕੰਮ ਟੱਪ ਸਕਦਾ? ਦੂਜੀ ਗੱਲ, ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਂ ਦੱਸਿਆ, ਜਿਹਦੀ ਲੋੜ ਨਹੀਂ। ਮੈਂ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹੁੰਦਾ, ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28,000 ਏਕੜ 'ਚ ਬਣਿਆ ਸੀ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ। ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਪਖੰਡ ਬਣਾਇਆ, ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ। ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼, ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅੰਬਾਨੀ ਤੇ ਅਡਾਨੀਆਂ ਨੂੰ ਦੇਣਾ ਚਾਹੁੰਦਾ ਸੀ, ਇਸ ਤਰ੍ਹਾਂ ਹੀ ਇਹ ਕੇਜਰੀਵਾਲ ਐਂਡ ਕੋ ਜਿਹੜੀ ਕੰਪਨੀ ਹੈ, ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ, ਫਰਟਾਈਲ ਜ਼ਮੀਨ ਜਿਹੜੀ ਹੈ, ਇਹਦੀ ਲੁੱਟ ਕਰਨਾ ਚਾਹੁੰਦੇ, ਜਿਹੜੀ ਅਸੀਂ ਕਿਸੇ ਹਾਲਤ 'ਚ ਨਹੀਂ ਹੋਣ ਦੇਵਾਂਗੇ, ਨੰਬਰ 1। ਨੰਬਰ 2, ਤੁਸੀਂ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਹੈ ਕਿ ਉਹ ਜਿਹੜਾ ਫਰਜ਼ੀ ਦਿੱਲੀ ਤੋਂ ਇਹਨਾਂ ਦਾ ਇੱਕ ਲੀਡਰ ਆਇਆ ਸਤਿੰਦਰ ਜੈਨ, ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪ ਦੇ ਐਮਐਲਏ ਤੇ ਮਿਨਿਸਟਰਾਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਵਿੱਚ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡ ਪੂਲਿੰਗ ਦਾ। ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਆਹ ਜਵਾਬ ਦੇਣਾ। ਮੈਂ ਪੁੱਛਣਾ ਚਾਹੁੰਦਾ, ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ? ਇਹ ਅੱਜ ਇੱਥੇ ਮਨੀਸ਼ ਸਿਸੋਦੀਆ ਫਿਰਦਾ, ਵਿਜੇ ਨਾਇਰ ਫਿਰਦਾ, ਆ ਜਿਹੜਾ ਇੱਕ ਹੋਰ ਹੈ, ਪਤਾ ਨਹੀਂ ਕੀ ਇਹ ਚੀਜ਼ ਇੱਥੇ ਬਿਠਾਇਆ ਹੈ, ਵਿਪਨ ਕੁਮਾਰ, ਕੀ ਕਹਿੰਦੇ ਨੇ, ਵਿਭਵ ਕੁਮਾਰ, ਇਹ ਸਾਰੇ ਬੰਦੇ ਬੈਠੇ ਨੇ। ਇਹਨਾਂ ਦਾ ਚੀਫ ਮਿਨਿਸਟਰ ਇੱਕ ਬੰਧੂ ਬਣਿਆ ਬੈਠਾ ਜੀ, ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਐਮਐਲਏ ਕੁਸਕਣ ਨੂੰ ਤਿਆਰ ਕੋਈ ਨਹੀਂ ਜੀ। ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤੇ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਹੀਂ। ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ, ਤੁਸੀਂ ਮੈਨੂੰ ਦੱਸੋ, ਕੋਈ ਜੇ ਲਾਅ ਐਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰਨੀ ਤੇ ਸੈਸ਼ਨ ਦਾ ਇੱਥੇ ਬੁਲਾਉਣ ਦਾ ਜਿਹੜਾ ਮਕਸਦ ਹੈ ਉਹ ਹੈ ਕੀ? ਅਸੀਂ ਪੁੱਛਣਾ ਚਾਹੁੰਦੇ ਹਾਂ ਸਪੀਕਰ ਸਾਹਿਬ।
ਇਹ ਸੈਸ਼ਨ ਐਕਸਟੈਂਡ ਹੋਇਆ ਬਾਜਵਾ ਸਾਹਿਬ, ਕਿਉਂਕਿ 2 ਦਿਨ ਦਾ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਐਕਸਟੈਂਡ, ਤੁਹਾਡੇ ਕੋਲ ਜਾਣਕਾਰੀ ਹੈਗੀ
ਕਿਆ ਨੌਲੇਜ ਹੈਗੀ ਵੀ ਹੋਇਆ ਕਿ ਨਹੀਂ?
ਉਹ ਸਾਡੇ ਅਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚ ਹੀ ਖਬਰ ਪੜ੍ਹੀ ਹੈ।
ਤੁਹਾਡੇ ਕੋਲ?
ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ, ਅੰਦਰ ਜਾਂਦਿਆਂ ਨੂੰ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆ ਜਾਏ ਤੇ ਫੇਰ ਕੀ ਹੋ ਜਾਏ ਜੀ। ਇਹ ਤੇ ਕੇਜਰੀਵਾਲ ਦੇ ਆਰਡਰ ਨਾਲ ਚੱਲਦੇ ਨੇ, ਇਹ ਤੇ ਸਾਰੇ ਬੌਂਡਡ ਲੇਬਰ ਆ, ਜਿੰਨੀ ਆਪ ਬੈਠੀ ਬੌਂਡਡ ਲੇਬਰ ਹੈ ਸਰ। ਇਹਦੇ ਪੱਠੇ ਜੇ ਜਿਸਾ ਇੱਟਾਂ ਪਾ
ਬਾਜਵਾ ਸਾਹਿਬ, ਸੀਐਮ ਕੱਲ
ਬਾਜਵਾ ਸਾਹਿਬ, ਸੀਐਮ ਸਾਹਿਬ,
ਬਾਜਵਾ ਸਾਹਿਬ, ਬੇਅਦਬੀਆਂ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰ ਤੱਕ ਨਾਲ ਗੱਲ ਤੱਕ ਨਹੀਂ ਕੀਤੀ
ਕਹਿੰਦੇ ਕਿ ਨਸ਼ੇ ਦੇ ਕਨੈਕਸ਼ਨ ਜਦੋਂ
ਅਜੇ ਤੱਕ ਵੇਖੋ ਸਟੇਕ ਹੋਲਡਰਸ ਨਾਲ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ, ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ।
ਗਈ।
ਤੇ ਪਹਿਲੇ ਕਿਹਨੇ ਰੋਕਿਆ ਸੀ ਕਰਨ ਤੋਂ? ਤੁਸੀਂ ਆਪ ਅੰਦਾਜ਼ਾ ਲਾਓ, ਉਹਦਾ ਮਤਲਬ they are developing cold feet, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਕੀ। ਉਹ ਸਾਰੀ ਸਾਰੀ ਸਰਕਾਰ ਦਾ ਹਾਲ ਹੈ।
ਬਾਜਵਾ ਸਾਹਿਬ, ਸੀਐਮ
ਬਾਜਵਾ ਸਾਹਿਬ, ਸੀਐਮ
ਕਹਿ ਰਹੇ ਜੀ ਅੱਜ ਜਿਹੜੀ ਹੈਗੀ ਹੈ ਜੀ,
ਭਗਵੰਤ ਮਾਨ ਨੇ ਪੀਐਮ ਮੋਦੀ ਦੇ ਖਿਲਾਫ ਜਿਹੜੇ ਕੰਟਰੀ 'ਚ ਗਏ ਸੀਗੇ ਤਾਂ ਐਮਈਏ ਨੇ ਕਾਫੀ ਗੱਲ ਆਬਜੈਕਸ਼ਨ ਕੀਤਾ, ਉਹਦੇ ਤੇ ਕੁਝ ਕਹਿਣਾ ਚਾਹੋ?
ਇਸ ਤੋਂ ਕੀ ਆਦ ਤੁਸੀਂ ਉਮੀਦ ਰੱਖ ਸਕਦੇ ਹੋ? ਭਗਵੰਤ ਦੇ ਹੱਥ ਦੇ ਵਿੱਚ ਤੇ ਉਸ ਤਰ੍ਹਾਂ ਦਿੱਤਾ, ਇਹਨੇ ਕੀ ਆਪਣਾ ਮੂੰਹ ਛਿੱਲਣਾ ਕਿ ਕਿਸੇ ਹੋਰ ਦਾ ਛਿੱਲਣਾ, ਇਹਨੂੰ ਤਾਂ ਪਤਾ ਨਹੀਂ। ਉਸ ਤਰ੍ਹਾਂ ਇਹਦੇ ਹੱਥ 'ਚ ਫੜਾਇਆ।
ਇੱਕ ਸੀ
ਤੁਸੀਂ ਵੇਖੋ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ, ਕਿੱਥੇ ਗਿਆਨੀ ਗੁਰਮੁਖ ਸਿੰਘ ਮੁਸਾਫਰ, ਕਿੱਥੇ ਗਿਆਨੀ ਜ਼ੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ, ਕਿੱਥੋਂ ਕਿੱਥੇ ਆ ਡਿੱਗੇ ਆ ਯਾਰ।
ਬਾਜਵਾ, ਸੀਐਮ ਸਾਹਿਬ ਨੇ ਕੱਲ ਨੂੰ ਲੈ ਕੇ,
ਮੋਸਟ
ਕਹਿੰਦੇ ਜੀ ਸੀਆਈਐਸਐਫ
ਸਰ, ਸੀਐਮ ਕਹਿੰਦੇ
ਸੀਆਈਐਸਐਫ ਨੂੰ ਲੈ ਕੇ ਰੈਜ਼ੋਲੂਸ਼ਨ
ਜਿਹੜੀ ਹੈਗੀ ਆ ਉਹ
ਨਸ਼ੇ ਦੇ ਲਿੰਕ
ਲਿਆਂਦਾ ਜਾਵੇਗਾ,
ਖਰਚਾ ਪਾ ਰਹੀ ਹੈ,
ਖੁੱਲਣਗੇ, ਮੈਂ ਦੱਸੂਗਾ ਉਹਦੇ 'ਚ।
ਹਾਂਜੀ
ਸੀਆਈਐਸਐਫ ਜਿਹੜੀ ਹੈਗੀ ਹੈ ਉਹ ਖਰਚਾ ਪਾ ਰਹੀ ਹੈ
ਹਾਂ,
ਬੈਨ ਕਰ
ਤੇ 7.5 ਕਰੋੜ ਦੇ ਕਹਿੰਦੇ ਵੀ
ਮੈਂ ਪਹਿਲੇ ਭਗਵੰਤ ਨੂੰ
ਉਹਨੂੰ ਰੈਜ਼ੋਲੂਸ਼ਨ ਵੀ ਲੈ ਕੇ ਆ ਰਹੇ ਅੱਜ ਵਿਧਾਨ ਸਭਾ ਦੇ ਵਿੱਚ।
ਪੰਜਾਬ ਪੁਲਿਸ ਲਾਈ ਜਾਏਗੀ, ਅੱਜ ਕੈਂਸਲ ਕਰ ਰਹੇ ਨੇ।
ਪੁੱਛਣਾ ਚਾਹੁੰਦਾ, ਸੀਆਈਐਸਐਫ ਉਥੋਂ ਤੇ ਹਟਾਓ ਤੇ ਆਪਣੇ ਸੈਕਟਰੀਏਟ ਤੋਂ ਕਦੋਂ ਹਟਾਓਗੇ?
ਕਹਿੰਦੇ ਅੱਜ ਕੈਂਸਲ ਕਰ ਰਹੇ ਕਾਨੂੰਨ।
ਤੁਹਾਡੇ ਉਹ ਮੇਰੀ ਸੁਣ ਤੇ ਲਓ, ਆਪਣੀ ਹਿਫਾਜ਼ਤ ਵਾਸਤੇ ਤੇ ਸੀਆਈਐਸਐਫ ਇੱਥੇ ਰੱਖੀ ਹੈ। ਆਪ ਤੇ ਡਰਦਾ ਉਹਨਾਂ ਤੋਂ ਬਿਨਾਂ ਦਫ਼ਤਰ ਨਹੀਂ ਜਾਂਦਾ। ਜੇ ਪੰਜਾਬ ਪੁਲਿਸ ਤੇ ਇੰਨਾ ਫੇਥ ਹੋਏ ਤੇ ਸੈਕਟਰੀਏਟ ਤੋਂ ਕਿਉਂ ਸੀਆਈਐਸਐਫ ਵਿਡਰਾਅ ਨਹੀਂ ਕੀਤੀ? ਤੁਸੀਂ ਭਾਖੜੇ ਤੋਂ ਤੇ ਵਿਡਰਾਅ ਕਰ ਲਓ, ਕੋਈ ਗੱਲ ਨਹੀਂ, ਕਰ ਲਓ। ਆਪਟਿਕਸ ਨੇ, ਫਰਾਡ ਹੈ ਸਾਰਾ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਆਪਟਿਕਸ ਦੀ ਸਰਕਾਰ ਹੈ, ਸ਼ੂਟ ਐਂਡ ਸਕੂਟ ਦੀ ਸਰਕਾਰ ਹੈ। ਅੱਜ ਦਾ ਦਿਨ ਸੈਸ਼ਨ ਚਲਾਣਾ, ਡਰਾਮਾ ਰਚਾਣਾ ਤੇ ਭੱਜ ਜਾਣਾ ਜੀ।
ਬਾਜਵਾ, ਸੀਐਮ ਸਾਹਿਬ ਨੇ ਕੱਲ ਕਿਹਾ, ਕਹਿੰਦੇ ਕਿਸਾਨਾਂ ਦੀ ਮਰਜ਼ੀ ਆ, ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ, ਇਹ ਉਹਨਾਂ ਦਾ ਆਪਣਾ ਹੈਗਾ ਮਰਜ਼ੀ ਉਹਨਾਂ ਦੀ ਆਪਣੀ।
ਹਾਂਜੀ,
ਤੇ ਫੇਰ ਗੱਲ ਸੁਣੋ, ਫਿਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੁਣੇ ਕੀ ਨਾਮ ਮਿਨਿਸਟਰ ਤੇ ਜੈਨ ਦਾ, ਇਹ ਇੰਨਾ ਤਰਲੋ ਮੱਛੀ ਕਿਉਂ ਹੁੰਦਾ ਫਿਰਦਾ ਜੀ? ਜੇ ਕਿਸਾਨਾਂ ਨੂੰ ਪੁੱਛ ਕੇ ਹੀ ਤੁਸੀਂ ਕਰਨਾ ਹੈ ਤੇ ਉਹਦੇ ਵਿੱਚ ਇੱਕ ਧਾਰਾ ਲਾ ਦਿੱਤੀ, ਲਾਰ ਉਹਨੂੰ ਕਹਿੰਦੇ, ਲਾਰ। ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਧੱਕੇ ਨਾਲ ਜ਼ਮੀਨ ਲੈਣੀ ਹੈ, ਕੋਈ ਡਿਫੈਂਸ ਪਰਪਸਸ, ਸੜਕਾਂ ਦੇ ਪਰਪਸਸ, ਕੋਈ ਏਅਰਪੋਰਟਸ ਦੇ ਪਰਪਸਸ। ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਹੈ ਜਿਹਨੂੰ LAAR ਕਹਿੰਦੇ, ਉਹ ਤਾਂ ਹੀ ਲਾਇਆ ਗਿਆ ਜੀ।
ਪਰ ਉਹ ਤਾਂ ਕਹਿੰਦੇ ਜੀ ਆਕਸ਼ਨ ਨਹੀਂ, ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ, ਪੂਲਿੰਗ ਡਿਫਰੈਂਟ ਚੀਜ਼ ਹੈ, ਆਕਸ਼ਨ ਨਹੀਂ ਕਰ ਰਹੇ ਅਸੀਂ, ਪੂਲਿੰਗ ਕਰ ਰਹੇ ਹਾਂ।
ਮੈਡਮ, ਇਹ ਪੂਲਿੰਗ ਨਹੀਂ, ਫੂਲਿੰਗ।
ਇਹਨਾਂ ਨੇ ਇਹ PhD ਇਹਨਾਂ ਕੋਲ ਲੋਕਾਂ ਦਾ ਬੇਵਕੂਫ ਬਣਾਉਣ ਦੀ, ਭੱਜ ਜਾਣੇ ਨੇ ਜੀ। ਤੁਸੀਂ ਮੈਨੂੰ ਦੱਸੋ, 10 ਸਾਲਾਂ 'ਚ ਕੇਜਰੀਵਾਲ ਨੇ ਕਿ ਫਾਈਲ ਤੇ ਸਾਈਨ ਨਹੀਂ ਕੀਤਾ? ਭਗਵੰਤ ਨੇ ਆਪਣਾ ਨਾਂ ਬਾਹਰ ਕਿਉਂ ਕੱਢਿਆ? ਇਹਨੂੰ ਹੀ ਪਤਾ। ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪੈਣਾ।
ਬਾਜਵਾ ਸਾਹਿਬ, ਵਿਦੇਸ਼ਾਂ 'ਚ
ਇਹਨਾਂ ਦਾ ਮਿਨਿਸਟਰ ਵੀ ਪੈਰ ਪਿੱਛੇ ਖਿੱਚ ਗਿਆ। ਚੀਫ ਸੈਕਟਰੀ ਜਿਹੜਾ ਉਹਨੇ ਸਪਟੈਂਬਰ 27 ਦੇ ਵਿੱਚ ਰਿਟਾਇਰ ਹੋ ਜਾਣਾ ਤੇ ਲੱਭਾਂਗੇ ਆਪਾਂ ਕਿਹਨੂੰ ਜੀ? ਅਜੇ ਤੱਕ ਸਾਰਾ ਮੁਹਾਲੀ ਖਾਲੀ ਪਿਆ ਜਿਹੜਾ ਪੁੱਡਾ ਨੇ ਐਕਵਾਇਰ ਕੀਤਾ ਸੀ, ਅੱਧਾ ਵਿੱਚੋਂ ਮੁਹਾਲੀ ਖਾਲੀ ਪਿਆ। ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ। ਇਹ ਮੈਨੂੰ ਦੱਸੋ, ਇਹ ਕਰਨਾ ਕੀ ਚਾਹੁੰਦੇ?
ਬਾਜਵਾ ਸਾਹਿਬ, ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਬੇਸਡ ਗੈਂਗਸਟਰ ਵਾਰਦਾਤਾਂ ਕਰ ਰਹੇ ਨੇ। ਕਪਿਲ ਸ਼ਰਮਾ ਦਾ ਜੋ ਕੈਫੇ ਹੈ, ਉੱਥੇ ਹਮਲਾ ਕੀਤਾ ਗਿਆ ਕੈਨੇਡਾ ਦੇ ਵਿੱਚ।
ਕੈਫੇ ਤੇ ਹਮਲਾ ਹੋਇਆ ਕੈਨੇਡਾ 'ਚ।
ਪਹਿਲਾਂ ਵੀ ਨਵਾਂ ਸ਼ਹਿਰ ਦਾ ਗੈਂਗਸਟਰ ਦੱਸਿਆ ਜਾਂਦਾ।
ਇਹ ਗੈਂਗਸਟਰਾਂ ਦੀ ਗੱਲ ਤੇ ਤੁਸੀਂ ਭਗਵੰਤ ਨਾ ਕਰੋ, ਕਿਉਂਕਿ ਇਹ ਸਾਰੇ ਇਹਨਾਂ ਦੇ।